ਸਾਡਿਆਂ ਦੇ ਉੱਤੇ ਪਰ ਠੀਕ ਹੈ, ਜੇ ਇਹ ਬੰਦੇ ਵਾਲੇ ਗੱਲ ਆਉਂਦੇ ਤਾਂ ਫਿਰ ਜਿੱਥੇ ਜੀ ਕਰੂ ਉੱਥੇ ਲੈ ਲਾਂਗੇ ਫਿਰ। ਜੇ ਨਾ ਇਹ ਹੜਤਾਲ ਤੋੜਨਗੇ ਤੇ ਕੋਈ ਨਾ ਕੋਈ ਨਵੀਂ ਮੰਗ ਰੱਖ ਕੇ ਬਹਿ ਜਾਂਦੇ ਆ। ਆਪਾਂ ਕਰਾਂਗੇ ਤੇ ਕਰਾਂਗੇ ਕੀ? ਜੇ ਕੇਂਦਰ ਸਰਕਾਰ ਨੂੰ ਰੋਣ ਦੇ ਤੇ ਰਾਜ ਸਰਕਾਰ ਅਗਲੇ ਨੂੰ ਬਣਾ ਕੇ ਇਹਨੂੰ ਗੱਲ ਹੀ ਕਰਨੀ ਨਹੀਂ ਕੀ ਆਉਂਦੀ। ਇਹਨੂੰ ਕੋਈ ਮਤਲਬ ਕਿ ਕਿਸਾਨੀ ਮੁੱਦੇ ਦੇ ਉੱਤੇ ਕਿਸੇ ਕਿਸਮ ਦੀ ਉਹਨੂੰ ਗੱਲ ਹੀ ਨਹੀਂ ਕਰਨੀ ਆਉਂਦੀ, ਕੋਈ ਇਹਨੂੰ ਮੀਟਿੰਗ ਨਹੀਂ ਕਰਨੀ ਆਉਂਦੀ। ਜੇ ਸੱਦ ਲੈਂਦਾ ਕਰਤਾਰ ਸਿੱਧਵਾਂ ਨੂੰ ਸੱਦ ਲੈਂਦਾ, ਹੋਰ ਦੋ ਤਿੰਨ ਸੱਦ ਲੈਂਦਾ ਇਹੋ ਜਿਹੇ, ਉਹਨਾਂ ਨੂੰ ਆਂਹਦਾ ਗੱਲ ਕਰੋ। ਆਪਾਂ ਨੂੰ ਜੇ ਸੱਚ ਪੁੱਛਦੇ ਜੇ ਤਾਂ ਮੈਂ ਤਾਂ ਹਿਸਾਬ ਲਾਉਣਾ ਵੀ ਆਪਾਂ ਨੂੰ ਤਾਂ ਮੁੱਖ ਮੰਤਰੀ ਕੋਈ ਕੰਮ ਦਾ ਨਹੀਂ ਅਜੇ ਤੱਕ ਮਿਲਿਆ। ਇਹਨਾਂ ਦਾ ਬੇੜਾ ਗਰਕ ਪਹਿਲਾਂ ਆ ਮੁੜ ਕੇ ਅਹ, ਆ ਗਿਆ ਕੈਪਟਨ ਨਹੀਂ ਰਹਿੰਦੀ ਖੁੰਦੀ ਕਸਰ ਉਹਨਾਂ ਨੇ ਕੱਢਤੀ ਤੇ ਮੁੜ ਕੇ ਸੋਚਿਆ ਵੀ ਚੱਲ ਸ਼ਾਇਦ ਹੋ ਸਕਦਾ ਵੀ ਆਮ ਆਦਮੀ ਪਾਰਟੀ ਕੁਛ ਤਾਂ ਤਰਨ ਤਾਰਨ ਨੂੰ ਤਾਂ ਮੈਂ ਹਿਸਾਬ ਲਾਉਣਾ ਵੀ ਕੋਈ ਐਮਐਲਏ ਨਹੀਂ ਕੰਮ ਦਾ ਮਿਲਦਾ। ਜੇ ਪਹਿਲਾਂ ਅਕਾਲੀਆਂ ਦੇ ਵੇਲੇ ਇਹ ਤੋਂ ਵੱਡਾ ਸਮੈਕੀਆ ਆਪਾਂ ਸਹੇੜ ਲਿਆ, ਉਹ ਮੁੜ ਕੇ ਇੱਕ ਉਹ ਡਾਕਟਰੋਂ ਪਤਾ ਨਹੀਂ ਉਹਨੂੰ ਵੀ ਕੈਂਸਰ ਹੋ ਕੇ ਮਰਿਆ ਰਿਹਾ, ਦੂਜਾ ਇਹਨੂੰ ਵੀ ਕੈਂਸਰ ਹੋਈ ਆ। ਨਾ ਇਹ ਕਿਤੇ ਘਰਾਂ ਦੇ ਵਿੱਚ ਕਿ ਪਿੰਡਾਂ ਦੇ ਵਿੱਚ ਜਾ ਕੇ ਕਿਸੇ ਨਾਲ ਗੱਲ ਕਰੇ ਤੇ ਨਾ ਹੋਰ ਆ। ਕੱਲ੍ਹ ਤੁਸੀਂ ਆਖਣਾ ਸਾਨੂੰ ਪ੍ਰਪੋਜ਼ਲ, ਪਰਸੋਂ ਤਕਾਲੀ ਰਾਤ ਸਾਨੂੰ ਪ੍ਰਪੋਜ਼ਲ ਮਿਲਿਆ ਵੀ ਆਂਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Varish news twenty four ਤੇ ਮੈਂ ਹਾਂ ਪ੍ਰਗਟ ਸਿੰਘ। ਅੱਜ ਪੂਰੇ ਭਾਰਤ ਦੇ ਵਿੱਚ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਅ, ਰੇਲਾਂ ਰੋਕੂ ਜਿਹੜਾ ਅੰਦੋਲਨ ਚਾਲੂ ਕੀਤਾ ਗਿਆ, ਦੋ ਘੰਟੇ ਵਾਸਤੇ ਅ, ਰੇਲਾਂ ਨੂੰ ਰੋਕਿਆ ਗਿਆ। ਉਸ ਸੰਬੰਧ ਵਿੱਚ ਸਾਡੇ ਨਾਲ ਕਿਸਾਨ ਆਗੂ ਮਜ਼ਦੂਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਭਾਈ ਸਾਹਿਬ, ਸਤਿ ਸ਼੍ਰੀ ਅਕਾਲ। ਅ, ਕੀ ਨਾਮ ਹੈ?
ਮੈਂ ਜੀ ਹਰਵਿੰਦਰਜੀਤ ਸਿੰਘ ਕੰਗ, ਜ਼ਿਲ੍ਹਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਇਹ ਜਿਹੜਾ ਅੱਜ ਅ, ਪੂਰੇ ਭਾਰਤ ਦੇ ਵਿੱਚ ਦੋ ਘੰਟਿਆਂ ਵਿੱਚ ਦੋ ਘੰਟਿਆਂ ਵਾਸਤੇ ਰੇਲਾਂ ਰੋਕੀਆਂ ਗਈਆਂ, ਇਹ ਅ, ਕਿਸ ਮੁੱਦਿਆਂ ਨੂੰ ਲੈ ਕੇ ਰੋਕੀਆਂ ਗਈਆਂ?
ਦੇਖੋ ਜੀ, ਜਿਹੜਾ ਦੋ ਘੰਟੇ ਦਾ ਪ੍ਰੋਗਰਾਮ ਹੈ, ਇਹ ਸਾਡੇ ਦੋਵਾਂ ਫੋਰਮਾਂ ਵੱਲੋਂ ਜਿਹੜਾ ਸ਼ੰਭੂ ਬਾਰਡਰ ਤੇ ਮੋਰਚਾ ਲੱਗਾ ਉਹਨਾਂ ਵੱਲੋਂ ਆ, ਜਿਹਦੇ 'ਚ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਸਾਡੇ ਉੱਥੇ ਕਿਸਾਨ ਤੇ ਇੱਕ ਪੱਤਰਕਾਰ ਦੜ ਕੇ ਮਾਰ ਦਿੱਤਾ ਗਿਆ ਸੀ, ਅਜੇ ਤੱਕ ਉਹਨਾਂ ਇਨਸਾਫ ਨਹੀਂ ਮਿਲਿਆ, ਸਗੋਂ ਉਹਨੂੰ ਜ਼ਮਾਨਤਾਂ ਦਿੱਤੀਆਂ ਗਈਆਂ ਵਾ ਤੇ ਨਾਲ ਜਿਹੜੇ ਰਹਿੰਦੇ ਆ ਉਹਨਾਂ ਨੂੰ ਜ਼ਮਾਨਤਾਂ ਦੇਣ ਦੀ ਜਿਹੜੀ ਬਿਲਕੁਲ ਤਿਆਰੀ ਕੀਤੀ ਗਈ ਆ, ਜਿਹਦੇ ਵਿਰੋਧ 'ਚ ਨਾਲ ਜਿਹੜਾ ਸਾਡਾ ਐਮਐਸਪੀ ਲੀਗਲ ਕਾਨੂੰਨ ਬਣਨ ਵਾਲੀ ਚੀਜ਼ ਆ ਜਾਂ ਹੋਰ ਮਸਲੇ ਆ, ਇਹਨਾਂ ਨੂੰ ਲੈ ਕੇ ਜਿਹੜੀ ਦੋਵਾਂ ਫੋਰਮਾਂ ਵੱਲੋਂ ਉਹ ਅੱਜ ਜਿਹੜਾ ਧਰਨਾ ਲਗਾਤਾਰ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਕਿ ਨਾਲ ਅਸੀਂ ਇਹਦੇ ਜਿਹੜੇ ਤਰਨ ਤਾਰਨ ਦੇ ਲੋਕਲ ਮਸਲੇ ਇੱਥੋਂ ਦੇ ਉਹ ਰੱਖੇ ਆ, ਜਿਹਦੇ ਸ਼ੇਖ ਫਤਿਹ ਵਾਲਾ ਜਿਹੜਾ ਪੁਲਿਸ ਪ੍ਰਸ਼ਾਸਨ ਨਾਲ ਲੈ ਕੇ, ਜਦੋਂ ਕਿ ਦੋ ਹਜ਼ਾਰ ਤੇਰਾਂ ਐਕਟ ਕਹਿੰਦਾ ਵਾ ਵੀ ਜਬਰੀ ਜ਼ਮੀਨ ਤੇ ਕਬਜ਼ਾ ਨਹੀਂ ਤੁਸੀਂ ਕਰ ਸਕਦੇ ਜਿੰਨਾ ਚਿਰ ਕਿਸਾਨ ਦੀ ਸੱਤਰ ਪਰਸੈਂਟ ਸਹਿਮਤੀ ਨਹੀਂ ਹੁੰਦੀ ਤੇ ਹੋਰ ਉੱਤੇ ਕੰਡੀਸ਼ਨਾਂ ਲਾਗੂ ਨਹੀਂ ਹੁੰਦੀਆਂ, ਪਰ ਇਹਨਾਂ ਨੇ ਧੱਕੇ ਨਾਲ ਉੱਥੇ ਪਾਈਪਲਾਈਨਾਂ ਵਾੜ ਕੇ ਤੇ ਉਹ ਜਿਹੜਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉੱਥੋਂ ਦੇ ਕਿਸਾਨ ਗੁਰਸੇਵਕ ਸਿੰਘ ਦੀ ਜ਼ਮੀਨ ਜਿਹੜੀ ਕਿ ਉਸ ਰੋਡ ਦੇ ਵਿੱਚ ਆ ਵੀ ਨਹੀਂ ਰਹੀ, ਉਹਦੀ ਤਹਿਸ ਨਹਿਸ ਕਰਤੀ, ਜਿਹਦੇ 'ਚ ਅਸੀਂ ਪਿਛਲੇ ਦਿਨ ਡੀਸੀ ਦੇ ਧਰਨਾ ਵੀ ਲਾਇਆ, ਡੀਸੀ ਨਾਲ ਮੀਟਿੰਗ ਕੀਤੀ ਤੇ ਤੀਹ ਤਰੀਕ ਤੱਕ ਡੀਸੀ ਕਹਿ ਰਿਹਾ ਸੀ ਵੀ ਅਸੀਂ ਉਹਨਾਂ ਦਾ ਮੁਆਵਜ਼ਾ ਪਾ ਦੇਵਾਂਗੇ, ਪਰ ਕੁਝ ਨਹੀਂ ਦਿੱਤਾ। ਪਰਸੋਂ ਐਸਡੀਐਮ ਨੂੰ ਮਿਲ ਕੇ ਆਏ ਆ, ਐਸਡੀਐਮ ਨੇ ਤਹਿਸੀਲਦਾਰ ਨੂੰ ਸੱਦ ਕੇ ਕਿਹਾ ਦਾ ਚਾਰ ਕਨਾਲਾਂ ਦਸ ਮਰਲੇ ਦਾ ਜਿਹੜਾ ਵਾ ਉਹ ਬਿਲਕੁਲ ਜਿਹੜਾ ਪਾਸ ਹੋ ਗਿਆ ਵੀ ਇੰਨੀ ਜ਼ਮੀਨ ਦਾ ਨੁਕਸਾਨ ਹੋਇਆ, ਪਰ ਜਿਹੜਾ ਮੁਆਵਜ਼ਾ ਦੇਣ ਦਾ ਉਹ ਟਾਲ ਮਟੋਲ ਚੱਲ ਰਹੀ ਸੀ, ਉਹ ਹੀ ਮੁੱਦਾ ਅੱਜ ਇੱਥੇ ਪਾਇਆ।
ਇਹ ਕਿੰਨੇ ਮੁਆਵਜ਼ੇ ਦੀ ਮੰਗ ਰੱਖੀ ਗਈ ਹੈ?
ਵੇਖੋ ਜੀ, ਪਰ ਏਕੜ ਦਾ ਜਿਹੜਾ ਸਾਡਾ ਇੱਕ ਲੱਖ ਰੁਪਏ ਅਸੀਂ ਗੁਰਦਾਸਪੁਰ ਲਿਆ ਵਾ, ਉਹਦੇ ਮੁਤਾਬਕ ਜਿੰਨੀ ਵੀ ਉਹ ਰਕਮ ਬਣਦੀ ਆ, ਉਹ ਚਾਹੇ ਉਹਨੂੰ ਕਿਸਾਨ ਨੂੰ ਚੈੱਕ ਦਿੱਤਾ ਜਾਵੇ ਤੇ ਚਾਹੇ ਉਹਨੂੰ ਨਗਦ ਦਿੱਤੇ ਜਾਣ, ਚਾਹੇ ਉਹਦੇ ਖਾਤੇ 'ਚ ਪਾਏ ਜਾਣ, ਓਨਾ ਚਿਰ ਤੱਕ ਧਰਨਾ ਜਾਰੀ ਆ। ਦੂਜੇ ਨੰਬਰ ਤੇ ਸਾਡਾ ਮੇਹਰ ਸਿੰਘ ਤਲਵੰਡੀ ਕਿਸਾਨ ਆਗੂ ਆ, ਜਿਹਦਾ ਆਮ ਪਾਰਟੀ ਦੇ ਗੁੰਡੇ ਲਾ ਲਓ ਜਾਂ ਉੱਥੋਂ ਦੇ ਵਰਕਰ ਲਾ ਲਓ, ਉਹਨਾਂ ਨੇ ਧੱਕੇ ਨਾਲ ਉਹਦੀ ਪੱਗ ਵੀ ਲਾਹੀ, ਉਹਨਾਂ ਦੇ ਝੂਠੇ ਪਰਚੇ ਵੀ ਕਰਾਏ। ਅੱਜ ਛੇ ਸੱਤ ਦਿਨ ਹੋ ਗਏ ਲਗਾਤਾਰ ਤੋਂ ਡੀਐਸਪੀ ਪੱਟੀ ਦੇ ਧਰਨਾ ਸਾਡਾ ਚੱਲ ਰਿਹਾ, ਉਹਦਾ ਵੀ ਕੋਈ ਹੱਲ ਜਿਹੜਾ ਉਹ ਨਹੀਂ ਨਿਕਲ ਰਿਹਾ, ਜਿਹਦਾ ਕਰਕੇ ਧਰਨਾ ਜਿਹੜਾ ਸਾਡਾ ਇਹ ਲੱਗ ਰਿਹਾ। ਨੰਬਰ ਤਿੰਨ ਤੇ ਜਿਹੜੇ ਤਰਨਤਾਰਨ ਜ਼ਿਲ੍ਹੇ ਦੇ ਕਿਸਾਨ ਸ਼ਹੀਦ ਹੋਏ ਆ, ਇੱਕ ਖਵਾਸਪੁਰ ਦਾ, ਹੋਰ ਵੀ ਜਿੱਥੋਂ ਦੇ ਹੋਏ ਆ, ਉਹਨਾਂ ਸਾਰਿਆਂ ਦਾ ਜਿਹੜਾ ਮੁਆਵਜ਼ਾ, ਉਹਦੇ ਇੱਕ ਜੀ ਨੂੰ ਨੌਕਰੀ ਆ, ਇਹ ਸਾਰੇ ਜਿਹੜੇ ਕਾਰਜ ਆ, ਉਹਨਾਂ ਕਰਕੇ ਜਿਹੜਾ ਧਰਨਾ ਇੱਥੇ ਉਹਦਾ ਦੋ ਘੰਟੇ ਦਾ, ਇਹ ਲੰਮਾ ਵੀ ਚੱਲ ਸਕਦਾ। ਅਸੀਂ ਪ੍ਰੈਸ 'ਚ ਬਕਾਇਦਾ ਦੇ ਚੁੱਕੇ ਹਾਂ।
ਇਹ ਆਪਾਂ ਜੀ ਗੱਲ ਕਰ ਲਈਏ, ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਗੁੰਡਿਆਂ ਵੱਲੋਂ ਵੀ ਇੱਕ ਕਿਸਾਨ ਦੀ ਜਿਹੜੀ ਆ ਪੱਗ ਲਾਹੀ ਗਈ ਔਰ ਉੱਪਰ ਨਜਾਇਜ਼ ਪਰਚਾ ਵੀ ਕਰਵਾਇਆ ਗਿਆ, ਕੀ ਕੋਈ ਫਰਕ ਨਹੀਂ ਲਿਆ ਪਿਛਲੀਆਂ ਸਰਕਾਰਾਂ ਦੇ ਵਿੱਚ ਤੇ ਇਸ ਸਰਕਾਰ ਦੇ ਵਿੱਚ?
ਵੇਖੋ ਜੀ, ਮੈਨੂੰ ਤੇ ਲੱਗਦਾ ਵੀ ਪਿਛਲੀਆਂ ਸਰਕਾਰਾਂ ਨੂੰ ਵੀ ਮਾਤ ਪਾ ਗਈ ਆ, ਕਿਉਂਕਿ ਲੋਕਾਂ ਨੇ ਤੇ ਇਹ ਸੋਚਿਆ ਵੀ ਉਹਨਾਂ ਨੇ ਕੁੱਟਦੇ ਆ, ਰੋਂਦੇ ਆ ਲੋਕ, ਫੇਰ ਬਦਲ ਆਉਂਦੇ ਆ, ਇਹ ਕਿ ਤੀਜੀ ਧਿਰ ਲੈ ਆਈਏ। ਪਰ ਇਹਨਾਂ ਦਾ ਗਰਾਊਂਡ ਲੈਵਲ ਤੋਂ ਲੈ ਕੇ ਉੱਪਰ ਤੱਕ ਅਫਸਰਸ਼ਾਹੀ ਇੰਨੀ ਭ੍ਰਿਸ਼ਟ ਆ ਵੀ ਕੋਈ ਤਹਿਸੀਲਦਾਰ ਨਹੀਂ ਮਿਲ ਰਿਹਾ, ਕੋਈ ਬੀਡੀਓ, ਕੋਈ ਡੀਸੀ ਨਹੀਂ ਬਹਿ ਰਿਹਾ। ਡੀਸੀ ਪੰਦਰਾਂ ਦਿਨ ਨਹੀਂ ਇੱਥੇ ਕੱਢਦਾ, ਡੀਸੀ ਬਦਲ ਦਿੰਦੇ, ਐਸਡੀਐਮ ਬਦਲ ਦਿੰਦੇ ਆ। ਤੇ ਜਿਹੜਾ ਕੰਮ ਉਹ ਨਹੀਂ ਸੀ ਕਰ ਸਕੇ, ਉਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਆ। ਜਿਹੜਾ ਇੱਕ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਣ ਦੀ ਗੱਲ ਸੀ, ਜਿਹੜਾ ਬਦਲਾਅ ਦੇ ਨਾਂ ਤੇ ਆ, ਉਹ ਅਜੇ ਤੱਕ ਨਹੀਂ ਆ ਰਿਹਾ। ਜਿਹੜਾ ਸਮੁੱਚਾ ਕਿਸਾਨ ਮਜ਼ਦੂਰ ਦੇ ਕਰਜ਼ੇ ਦੀ ਗੱਲ ਸੀ ਜਾਂ ਹੋਰ ਮਹਿੰਗਾਈ ਦੀ ਗੱਲ ਸੀ ਜਾਂ ਪੰਜਾਬ ਸਰਕਾਰ ਜਿਹੜੇ ਵੀ ਮਸਲੇ ਮੈਂ ਨਾ ਜਿਹੜੇ ਏਜੰਡੇ ਨਾਲ ਚੋਣ ਮੈਨੀਫੈਸਟੋ 'ਚ ਪਾਏ ਆ, ਇੱਕ ਤੇ ਵੀ ਖਰੀ ਨਹੀਂ ਉਤਰਨ ਦੀ ਦੇਖਦੀ। ਜਿਹੜੇ ਨੌਕਰੀਆਂ ਦਾ ਗੱਲ ਕਰਦੇ ਸੀ, ਜਿਹੜੇ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰ ਦੇਣਾ ਵਾ, ਕੋਈ ਵੀਆਈਪੀ ਕਲਚਰ ਖਤਮ ਨਹੀਂ ਹੋਇਆ। ਭਗਵੰਤ ਮਾਨ ਦੇ ਪਰਿਵਾਰ ਦੀ ਤੁਸੀਂ ਕੰਡੀਸ਼ਨ ਵੇਖ ਲਓ ਵੀ ਕੀ ਸੀ ਤੇ ਅੱਜ ਕੀ ਕੁਝ ਸਾਂਭੀ ਫਿਰਦੇ ਆ।
ਇਹ ਭਾਈ ਸਾਹਿਬ, ਜੇ ਗੱਲ ਕਰ ਲਈਏ ਪ੍ਰਦੂਸ਼ਣ ਦੀ, ਜਿੱਥੇ ਕਿ ਪ੍ਰਦੂਸ਼ਣ ਦੀ ਜਦੋਂ ਗੱਲ ਆਉਂਦੀ ਤੇ ਕਿ ਕਿਸਾਨਾਂ ਵੱਲ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਕਿਸਾਨ ਜਿਹੜੇ ਪ੍ਰਦੂਸ਼ਣ ਪੈਦਾ ਕਰਦੇ ਨੇ, ਪਰਾਲੀ ਨੂੰ ਅੱਗ ਲਾ ਰਹੇ ਨੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਵੇਖੋ ਜੀ, ਜਦੋਂ ਸਾਡਾ ਦਿੱਲੀ ਧਰਨਾ ਚੱਲਿਆ ਤੇਰਾਂ ਮਹੀਨੇ, ਉੱਥੇ ਜਿਹੜਾ ਜਦੋਂ ਮੋਦੀ ਸਰਕਾਰ ਵੱਲੋਂ ਕਾਨੂੰਨ ਵਾਪਸ ਲਿਆ ਗਿਆ ਤੇ ਕਮੇਟੀ ਬਣਾਉਣ ਦੀ ਗੱਲ ਕੀਤੀ ਗਈ ਆ, ਉਹਦੇ 'ਚ ਬਕਾਇਦਾ ਕਿਹਾ ਗਿਆ ਵੀ ਜਿਹੜਾ ਪ੍ਰਦੂਸ਼ਣ ਐਕਟ ਉਹ 'ਚ ਪਰਾਲੀ ਨੂੰ ਬਾਹਰ ਰੱਖਿਆ ਜਾਊਗਾ, ਪਰਾਲੀ ਨੂੰ ਉਹਦੇ ਵਿੱਚ ਨਹੀਂ ਰੱਖਿਆ ਜਾਊਗਾ, ਕਿਉਂਕਿ ਕਿਸਾਨ ਦੀ ਪਰਾਲੀ ਪਰਾਲੀ ਮਜਬੂਰੀ ਆ। ਗ੍ਰੀਨ ਟ੍ਰਿਬਿਊਨਲ ਵੀ ਇਹ ਕਹਿੰਦਾ ਵੀ ਜਾਂ ਤੇ ਕਿਸਾਨ ਨੂੰ ਪਰ ਕੁਇੰਟਲ ਦਾ ਦੋ ਸੌ ਰੁਪਏ ਮੁਆਵਜ਼ਾ ਦਿੱਤਾ ਜਾਵੇ ਜਾਂ ਪੰਜ ਏਕੜ ਤੋਂ ਘੱਟ ਵਾਲੇ ਜਿਹੜੇ ਆ ਕਿਸਾਨ ਆ, ਉਹਨਾਂ ਨੂੰ ਜਿਹੜੇ ਸੰਦ ਮੁਹੱਈਆ ਕਰਾਏ ਜਾਣ। ਪਰ ਨਾ ਤੇ ਕੋਈ ਮੈਂ ਨਾ ਹੁਣ ਤੁਸੀਂ ਮੁਆਵਜ਼ੇ ਦੀ ਅਸੀਂ ਗੱਲ ਕਰ ਰਹੇ ਹਾਂ, ਇੱਕ ਤਰੀਕ ਕੱਲ੍ਹ ਲੰਘ ਗਈ ਆ, ਇੱਕ ਦੋ ਪਰਸੋਂ ਦੀ, ਤੇ ਸਾਡੇ ਝੋਨੇ ਪੱਕੇ ਖੜੇ ਆ ਤੇ ਉਧਰੋਂ ਆੜ੍ਹਤੀ ਭਾਈਚਾਰੇ ਨੇ ਹੜਤਾਲ ਕਰਤੀ। ਉਹਨਾਂ ਨੇ ਵੀ ਗੱਲਬਾਤ ਕਰਕੇ ਕੋਈ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਤੇ ਜੇ ਵੇਖੋ ਸਾਨੂੰ ਇਹ ਦੇ ਦਿੰਦੇ ਆ ਤੇ ਗੱਠਾਂ ਬਣਾਉਣ ਦਾ ਸਾਡਾ ਪ੍ਰਬੰਧ ਕਰ ਦਿੰਦੇ ਆ, ਤੇ ਅਸੀਂ ਪ੍ਰਦੂਸ਼ਣ ਫੈਲਾਉਣ ਦੇ ਹੱਕ 'ਚ ਨਹੀਂ। ਅਸੀਂ ਤੇ ਪਿਛਲੇ ਦਿਨਾਂ ਦੇ ਵਿੱਚ ਲੱਖਾਂ ਹੀ ਰੁੱਖ ਜਥੇਬੰਦੀ ਵੱਲੋਂ ਲਵਾਏ ਆ, ਤੇ ਅਸੀਂ ਤੇ ਇਹ ਵੀ ਚਾਹੁੰਦੇ ਆ ਵੀ ਇਹ ਜਿਹੜਾ ਪ੍ਰਦੂਸ਼ਣ ਆ, ਫਿਰ ਇਹ ਤੇ ਇੱਕ ਦੋ ਜਾਂ ਚਾਰ ਦਿਨ ਆ, ਐਡੇ ਐਡੇ ਵੱਡੀਆਂ ਫੈਕਟਰੀਆਂ ਚੱਲਣ ਡਈਆਂ, ਕਾਰਖਾਨੇ ਚੱਲਣ ਡਏ ਆ, ਜਿਹੜੀਆਂ ਗੱਠਾਂ ਇਕੱਠੀਆਂ ਕੀਤੀਆਂ ਜਾ ਰਹੀਆਂ, ਇਹ ਵੀ ਤੇ ਕਿਤੇ ਨਾ ਕਿਤੇ ਜਾ ਕੇ ਪ੍ਰਦੂਸ਼ਣ ਬਣਾਇਆ। ਸਿਰਫ ਇੱਕ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਜਿੱਥੇ ਭਾਈ ਸਾਹਿਬ ਝੋਨੇ ਦੀ ਗੱਲ ਆ ਜਾਂਦੀ ਹੈ, ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਝੋਨੇ ਦੀ ਜਿਹੜੀ ਖੇਤੀ ਹੋ ਰਹੀ, ਉੱਥੇ ਪੰਜਾਬ ਦਾ ਜਿਹੜਾ ਪਾਣੀ ਆ ਉਹ ਵੀ ਹੇਠਲੇ ਪੱਧਰ ਤੇ ਜਾ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਜਿਹੜਾ ਝੋਨਾ ਵਾ ਨਾ, ਇਹ ਸਾਡੀ ਫਸਲ ਹੀ ਨਹੀਂ, ਇਹ ਸਾਡੀ ਫਸਲ ਨਹੀਂ, ਫਸਲ ਅਸਾਮ ਵੱਲ ਦੀ ਆ।
ਹੂੰ
ਅਸੀਂ ਕਹਿੰਦੇ ਆ ਵੀ ਜਿਹੜੀਆਂ ਸਾਡੀਆਂ ਤੇਈ ਫਸਲਾਂ ਤੇ ਸਾਡੇ ਸ਼ੰਭੂ ਬਾਰਡਰ ਤੇ ਦੋਵਾਂ ਫੋਰਮਾਂ ਵੱਲੋਂ ਲੜਾਈ ਲੜੀ ਜਾ ਰਹੀ ਆ, ਤੇ ਮੇਰੇ ਹਿਸਾਬ ਨਾਲ ਅੱਠ ਮਹੀਨੇ ਹੋ ਗਏ ਸਾਨੂੰ ਉੱਥੇ ਲਗਾਤਾਰ ਬੈਠਿਆਂ। ਉਹਦੇ 'ਚ ਸਾਡਾ ਇਹੀ ਆ ਵੀ ਸਾਨੂੰ ਦੂਜੀਆਂ ਤੇਈ ਫਸਲਾਂ ਤੇ ਐਮਐਸਪੀ ਗਰੰਟੀ ਦਿੱਤੀ ਜਾਵੇ। ਮੂੰਗੀ ਆ, ਕਪਾਹ ਆ, ਨਰਮਾ ਵਾ, ਦਾਲਾਂ ਵਾ। ਜੇ ਕਿਤੇ ਉਹ ਐਮਐਸਪੀ ਗਰੰਟੀ ਕਾਨੂੰਨ ਬਣ ਜੇ, ਮੱਕੀ ਆ ਜੇ ਜਾਂ ਹੋਰ ਆ ਜੇ, ਤੇ ਸਾਨੂੰ ਝੋਨਾ ਛੱਡਣ ਤੇ ਸਗੋਂ ਫਾਇਦਾ ਵਾ, ਨੁਕਸਾਨ ਨਹੀਂ। ਠੀਕ ਹੈ, ਪਾਣੀ ਜਾ ਰਿਹਾ, ਪਰ ਸਾਨੂੰ ਇਹ ਫਸਲ ਬਚਾਈ ਗਈ ਹਰੀ ਕ੍ਰਾਂਤੀ ਦਾ ਨਾਂ ਦੇ ਕੇ।
ਹੂੰ ਜੇਕਰ ਦੂਜੀਆਂ ਫਸਲਾਂ ਦੇ ਉੱਪਰ ਸਰਕਾਰ ਤੁਹਾਨੂੰ ਐਮਐਸਪੀ ਦੇ ਦਿੰਦੀ ਹੈ ਤੇ Punjab ਦਾ ਜਿਹੜਾ ਕਿਸਾਨ ਝੋਨਾ ਨਹੀਂ ਲਾ ਸਕਦਾ?
Incoming call from Kern Geo identified by Truecaller.
ਬਿਲਕੁਲ ਜੀ, ਦੇਖੋ ਇਹ ਸਾਡੀ ਫਸਲ ਹੀ ਨਹੀਂ ਲਾਉਣ ਦੀ ਤੇ ਗੱਲ, ਅਸੀਂ ਕੋਈ ਹੋਰ ਫਸਲ ਲਾ ਲਈ, ਕੋਈ ਮੂੰਗੀ ਲਾ ਲਈ, ਉਹ ਸਾਡੀ ਮੰਡੀਆਂ 'ਚ ਐਮਐਸਪੀ ਮਿਲਣੀ ਨਹੀਂ ਤੇ ਸਾਡੀ ਉਸ ਫਸਲ ਨੂੰ ਠੁੱਡ ਵੱਜਣੇ ਆ, ਜਿਹਦਾ ਕਰਕੇ ਮਜਬੂਰੀ ਵਾ ਸਾਨੂੰ ਝੋਨਾ ਲਾਉਣਾ ਪੈਂਦਾ, ਕਿਉਂਕਿ ਸਰਕਾਰ ਦੋ ਹੀ ਫਸਲਾਂ ਤੇ ਐਮਐਸਪੀ ਦੇ ਰਹੀ ਆ, ਇੱਕ ਕਣਕ ਤੇ ਇੱਕ ਝੋਨੇ ਤੇ। ਉਹ ਵੀ ਗਰੰਟੀ ਕਾਨੂੰਨ ਨਹੀਂਗਾ, ਉਹ ਵੀ ਵਪਾਰੀ ਜਾਂ ਜਦੋਂ ਇਹਨਾਂ ਦੀ ਹੜਤਾਲ ਹੋ ਗਈ ਫਿਰ ਕਿਹੜੇ ਹਿਸਾਬ ਨਾਲ ਲੁੱਟ ਹੋਣੀ ਆ, ਉਹ ਤੁਹਾਨੂੰ ਸਾਡੇ ਪੱਤਰਕਾਰ ਭਾਈਚਾਰੇ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ।
ਹੂੰ ਜਿਹੜਾ ਪਿਛਲੇ ਦਿਨ ਝੋਨਾ ਜਿਹੜਾ ਸੜਕਾਂ ਦੇ ਉੱਪਰ ਖਿਲਾਰਿਆ ਗਿਆ, ਫਿਰ ਉਹ ਤੁਹਾਡੀ ਮੰਗ ਮੰਗੀ ਗਈ ਕਿ ਮੰਨੀ ਗਈ ਹੈ ਕਿ ਨਹੀਂ ਗਈ?
ਦੇਖੋ ਜੀ, ਉਹਦੇ 'ਚ ਤੁਸੀਂ ਦੇਖੋ ਵੀ ਉਹਨਾਂ ਦਿਨਾਂ ਦੇ ਵਿੱਚ ਅੱਜ ਤੋਂ ਇੱਕ ਸਾਲ ਪਹਿਲਾਂ ਉਸੇ ਗਿਆਰਾਂ ਇੱਕੀ ਜਿਹੜੀ ਪੰਦਰਾਂ ਸੌ ਨੌ, ਬਾਰਾਂ ਸੌ ਨੌ ਜਾਂ ਹੋਰ ਫਸਲਾਂ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਕੱਟੀਆਂ ਗਈਆਂ ਵਾ, ਇਹ ਫਸਲਾਂ ਉਹ ਲੋਕ ਲਾਉਂਦੇ ਆ ਜਿਨ੍ਹਾਂ ਆਲੂ ਮਟਰ ਵਗੈਰਾ ਬੀਜਣੇ ਹੁੰਦੇ ਆ। ਪਰ ਉਹ ਪਿਛਲੀ ਵਾਰ ਤੇਤੀ ਚੌਂਤੀ ਸੌ ਨੂੰ ਸੀ ਤੇ ਐਤਕੀ ਤੇਈ ਚੌਵੀ ਸੌ ਨੂੰ ਰਹਿ ਗਈ। ਪਰ ਏਕੜ ਦਾ ਵੀਹ ਪੰਜੀ ਹਜ਼ਾਰ ਰੁਪਇਆ ਕਿਸਾਨ ਨੂੰ ਘਾਟਾ ਪਿਆ। ਤੇ ਇੱਕ ਬੰਨੇ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਵੀ ਅਸੀਂ ਕਿਸਾਨ ਨੂੰ ਮੰਡੀ ਦੇ ਵਿੱਚ ਰੋਲ ਨਹੀਂ ਦੇਣਾ। ਕੇਂਦਰ ਦੇ ਜਿਹੜਾ ਮੋਦੀ ਦੁਬਾਰਾ ਆ ਗਿਆ, ਮੋਦੀ ਨਹੀਂ ਆਇਆ, ਉਹ ਇੱਕ ਗੱਠਜੋੜ ਬਣਿਆ ਵਾ, ਉਹ ਤੁਹਾਨੂੰ ਵੀ ਪਤਾ। ਉਹ ਉਹ ਵੀ ਕਹਿੰਦੇ ਵੀ ਕਿਸਾਨ ਨੂੰ ਸ਼ਾਮਾਂ ਨੂੰ ਘਰੇ ਭੇਜ ਦੇਣਾ, ਪਰ ਉਹ ਫਸਲ ਦਾ ਜਿਹੜੇ ਹਾਲਾਤ ਹੋ ਗਏ ਆ, ਕਿਸਾਨ ਅੱਗੇ ਖੁਦਕੁਸ਼ੀਆਂ ਦੇ ਰਾਹ ਤੇ ਚੱਲਣ ਡਏ ਆ, ਕਿਸਾਨ ਅੱਗੇ ਹੀ ਕਰਜ਼ੇ ਦੀ ਮਾਰ ਹੇਠਾਂ ਵਾ। ਆਹ ਵੇਖੋ, ਆਹ ਟ੍ਰੇਨ ਦਾ ਰਵਨੀਤ ਬਿੱਟੂ ਦਾ ਬਿਆਨ ਆ ਰਿਹਾ ਸੀ, ਤੁਸੀਂ ਸਾ ਸਾਰਿਆਂ ਵੇਖਿਆ ਹੋਵੇ ਵੀ ਜਿਹੜੇ ਕਿਸਾਨ ਜਿਹੜੇ ਆ, ਇਹ ਕਿਸਾਨ ਹੀ ਨੇ ਜਿਹੜੇ ਰੇਲਾਂ ਰੋਕਦੇ ਆ, ਇਹ ਸਾਡਾ ਜਿਹੜਾ ਨੁਕਸਾਨ ਕਰ ਰਹੇ ਆ। ਅਸੀਂ ਕਹਿੰਦੇ ਰਵਨੀਤ ਸਿੰਘ ਜੀ ਬਿੱਟੂ ਜੀ, ਜੇ ਲਖੀਮਪੁਰ ਖੀਰੀ ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ ਆ, ਉਹਨਾਂ ਤੇ ਤੁਹਾਡੇ ਬੀਜੇਪੀ ਦੇ ਗੁੰਡਿਆਂ ਨੇ ਗੱਡੀਆਂ ਚੜਾਈਆਂ, ਜੇ ਕਿਤੇ ਤੁਹਾਡੇ ਪਰਿਵਾਰ ਨਾਲ ਇਸ ਤਰ੍ਹਾਂ ਹੋਈ ਹੁੰਦੀ, ਤੁਹਾਡਾ ਕੋਈ ਜੀ ਗੱਡੀ ਥੱਲੇ ਦੇ ਕੇ ਮਾਰਿਆ ਹੁੰਦਾ ਤੇ ਤੁਹਾਡੇ ਸਾਹਮਣੇ ਜ਼ਮਾਨਤ ਕਰਾ ਕੇ ਬਾਹਰ ਆ ਜਾਂਦਾ, ਤੁਹਾਡੇ ਸਾਹਮਣੇ ਜ਼ਮਾਨਤ ਕਰਾ ਕੇ ਬਾਹਰ ਆ ਜਾਂਦਾ ਤੇ ਸ਼ਾਇਦ ਤੁਹਾਡਾ ਕੀ ਹਾਲ ਹੁੰਦਾ। ਇਸ ਕਰਕੇ ਕਹਿੰਦੇ ਆ, ਬਿਆਨ ਦੇਣ ਤੋਂ ਪਹਿਲਾਂ ਇਹ ਸੋਚ ਲਿਆ ਕਰੋ ਵੀ ਜੋ ਸਾਡੇ ਨਾਲ ਉੱਥੇ ਵਾਪਰੀ, ਸਾਡਾ ਇੱਕ ਪੱਤਰਕਾਰ ਵੀਰ ਜਾਨ ਗਵਾ ਬੈਠਾ, ਸਾਡੇ ਕਿਸਾਨ ਗਵਾ ਬੈਠੇ। ਜੇ ਕਿਤੇ ਰਵਨੀਤ ਬਿੱਟੂ ਦੇ ਘਰੇ ਇਹ ਕੰਮ ਵਾਪਰ ਜੇ ਤੇ ਫਿਰ ਕੀ ਹੋਊ?
ਕਿਸਾਨਾਂ ਨੇ ਲੰਮਾ ਸਮਾਂ ਜਿਹੜਾ ਦਿੱਲੀ ਦੇ ਵਿੱਚ ਧਰਨਾ ਲਗਾਇਆ ਔਰ ਜਿਹੜੇ ਖੇਤੀ ਦੇ ਤਿੰਨ ਕਾਨੂੰਨ ਸੀ ਉਹਨਾਂ ਨੂੰ ਰੱਦ ਕਰਾਇਆ। ਉੱਥੇ ਕੰਗਣਾ ਰਣੌਤ ਵੱਲੋਂ ਕਿਹਾ ਜਾਂਦਾ ਕਿ ਕਿਸਾਨਾਂ ਵਾਸਤੇ ਲਾਹੇਵੰਦ ਸੀ, ਇਹਨੂੰ ਦੁਬਾਰਾ ਜਿਹੜਾ ਚਾਲੂ ਜਿਹੜਾ ਕਾਨੂੰਨ ਜਿਹੜਾ ਲਾਗੂ ਹੋਣਾ ਚਾਹੀਦਾ।
ਵੇਖੋ ਜੀ, ਜਿਹੜੀ ਕੰਗਣਾ ਰਣੌਤ ਦੀ ਤੁਸੀਂ ਗੱਲ ਕਰ ਰਹੇ ਜੀ, ਕੰਗਣਾ ਰਣੌਤ ਤੇ ਸ਼ੁਰੂ ਤੋਂ ਵਿਵਾਦਾਂ 'ਚ ਰਹੀ। ਉਹਨੇ ਸਾਨੂੰ ਆਤੰਕਵਾਦੀ ਦੱਸਿਆ, ਮਾਓਵਾਦੀ ਦੱਸਿਆ, ਨਕਸਲਵਾਦੀ ਦੱਸਿਆ। ਉਹਦੀ ਤੇ ਮੈਂ ਨਾ ਵੀ ਗੱਲ ਆਪਾਂ ਨਾ ਹੀ ਕਰੀਏ। ਉਹ ਮੁੜ ਕੇ ਹੁਣ ਇਹ ਕੰਮ ਤੇ ਯੂ ਟਰਨ ਲੈ ਗਈ ਆ। ਮੈਂ ਨਾ ਵੀ ਆ ਵੋਟਾਂ ਦੇ ਦਿਨ ਹਰਿਆਣੇ ਦੇ ਵਿੱਚ, ਪਤਾ ਨਹੀਂ ਵੀ ਉਹਨੂੰ ਭੂਈ ਇੰਨਾ ਚੜਾਤਾ ਬੀਜੇਪੀ ਸਰਕਾਰ ਨੇ ਵੀ ਜਾਂ ਕੀ ਗੱਲ ਆ। ਉਹ ਦੇਖੋ, ਉਹਨੇ ਫਿਲਮ ਕਿਹੜੇ ਹਿਸਾਬ ਨਾਲ ਬਣਾਈ ਤੁਸੀਂ ਸਾਰੇ ਜਾਣਦੇ ਜੀ। ਇਹ ਸਾਰਾ ਕੁਝ ਜਿਹੜਾ ਬੀਜੇਪੀ ਸਰਕਾਰ ਦੇ ਇਸ਼ਾਰੇ ਤੇ ਆ। ਤੇ ਕੰਗਣਾ ਰਣੌਤ ਦਾ ਜਿਹੜੀ ਸਾਡੀ ਕੁਲਵਿੰਦਰ ਕੌਰ ਨੇ ਸਵਾਗਤ ਕੀਤਾ ਵਾ, ਉਹ ਸਵਾਗਤ ਇਸੇ ਕਰਕੇ ਹੋਇਆ ਵੀ ਜਦੋਂ ਅਸੀਂ ਦਿੱਲੀ ਬੈਠੇ ਸਾਂ ਤੇ ਉਹ ਉਦੋਂ ਵੀ ਕਿਸਾਨਾਂ ਨੂੰ ਇਦਾਂ ਬੋਲਦੀ ਸੀ, ਤੇ ਜੇ ਉਹਨਾਂ ਗੱਲਾਂ ਤੋਂ ਨਾ ਟਲੀ ਤੇ ਕੁਲਵਿੰਦਰ ਕੌਰ ਵਰਗੀਆਂ ਬੜੀਆਂ ਬੈਠੀਆਂ ਵਾ। ਇਸ ਕਰਕੇ ਅਸੀਂ ਆਪ ਜੀ ਦੇ ਮਾਧਵ ਰਾਏ ਕਹਿੰਦੇ ਆ ਵੀ ਬੀਬੀ ਤੈਨੂੰ ਐਮਪੀ ਚੁਣਿਆ ਵਾ, ਐਮਪੀ ਤੂੰ ਇੱਕ ਪਾਰਟੀ ਦੀ ਨਹੀਂ ਗੀ, ਤੂੰ ਸਾਰਿਆਂ ਦੀ ਐਮਪੀ ਆ। ਤੇਰਾ ਕੰਮ ਆ ਗੱਲ ਰੱਖਣਾ, ਤੇਰਾ ਕੰਮ ਸਾਡੇ ਨਾਲ ਵਿਵਾਦ ਛੇੜਨ ਦਾ ਨਹੀਂ।
ਗੱਲ ਕਰ ਲਈਏ ਅੱਜ ਦਾ ਜਿਹੜਾ ਰੇਲਾਂ ਰੋਕੀਆਂ ਗਈਆਂ, ਇਹ ਸੰਘਰਸ਼ ਕਿੰਨੇ ਕਦੋਂ ਕਿੰਨੇ ਸਮੇਂ ਤੱਕ ਜਾਰੀ ਰਹੇਗਾ ਜੀ?
ਵੇਖੋ ਜੀ, ਸਾਡੀ ਉੱਪਰ ਬਾਕੀ ਜ਼ਿਲ੍ਹਿਆਂ 'ਚ ਵੀ ਕਾਲ ਹੋ ਗਈ ਆ। ਜੇ ਤੇ ਆ ਜਿਹੜੀਆਂ ਮੰਗਾਂ ਤੁਹਾਨੂੰ ਮੈਂ ਦੱਸੀਆਂ, ਜੇ ਤੇ ਕੁਝ ਹੱਲ ਵਾਲੇ ਬੰਨੇ ਜਾਂਦੀਆਂ ਠੀਕ ਆ, ਨਹੀਂ ਤੇ ਉੱਪਰ ਸੂਬਾ ਕੋਰ ਕਮੇਟੀ ਦੀ ਮੀਟਿੰਗ ਲਾ ਕੇ ਇੱਥੇ ਅਗਲੀ ਵਿਚਾਰ ਚਰਚਾ ਕਰਕੇ ਇਹਨੂੰ ਲੰਮਾ ਵੀ ਚਲਾਇਆ ਜਾ ਸਕਦਾ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਰੋਜ਼ ਲੋਕਾਂ ਨੂੰ ਨਿੱਕੇ ਨਿੱਕੇ ਧਰਨੇ ਲਾ ਕੇ ਮਜਬੂਰੀ ਵਸ ਕੰਮ ਕਰਨਾ ਪੈਂਦਾ ਆ। ਵੇਖੋ, ਅਜੇ ਤੱਕ ਝੋਨੇ ਦੀ ਖਰੀਦ ਨਹੀਂ ਸ਼ੁਰੂ ਹੋਈ, ਅੱਜ ਦੋ ਤਰੀਕ ਹੋ ਗਈ ਆ। ਜਿੰਨਾ ਵਿਚਾਰਿਆਂ ਦੀ ਪੰਦਰਾਂ ਸੌ ਨੌ ਆ, ਉਹਨਾਂ ਵਢਾ ਕੇ ਟਰਾਲੇ ਘਰੇ ਡੱਕੇ ਆ ਤੇ ਉਹ ਖਰਾਬ ਹੋਣ ਡਈ। ਉਹਦੇ ਤੇ ਵੀ ਗੱਲ ਕਰਨੀ ਆ ਵੀ ਜਾਂ ਤੇ ਆੜ੍ਹਤੀਆਂ ਨਾਲ ਗੱਲ ਕਰਕੇ ਹੜਤਾਲ ਖਿਲਾਓ, ਜਾਂ ਜਿਹੜਾ ਉਹਨਾਂ ਦਾ ਕੋਈ ਮਸਲਾ ਵਾ, ਅਸੀਂ ਆੜ੍ਹਤੀਆਂ ਦੇ ਖਿਲਾਫ ਨਹੀਂ, ਸਾਡਾ ਨੌ ਮਾਸ ਦਾ ਰਿਸ਼ਤਾ। ਜੇ ਤੇ ਉਹਨਾਂ ਦੀ ਮੰਗ ਜਾਇਜ਼ ਆ ਹੱਲ ਕੀਤੀ ਜਾਵੇ, ਜੇ ਉਹ ਨਜਾਇਜ਼ ਕਰ ਰਿਹਾ ਤਾਂ ਉਹਨਾਂ ਨੂੰ ਕਿਸੇ ਤਰੀਕੇ ਨਾਲ ਉਹਨਾਂ ਕੋਲ ਹੜਤਾਲ ਖਿਲਾ ਕੇ ਤੇ ਸਾਡਾ ਕੰਮ ਚਾਲੂ ਕਰਾਇਆ ਜਾਵੇ। ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜਾ ਲੰਮਾ ਵਾ, ਇਹ ਇੱਕ ਦੋ ਤਿੰਨ ਦਿਨ ਕਿੰਨੇ ਦਿਨ ਚੱਲੂਗਾ, ਇਹਦਾ ਕੋਈ ਲਿਮਟ ਨਹੀਂ ਗੀ।
ਸਰਕਾਰ ਨੂੰ ਚੇਤਾਵਨੀ ਆ ਕਿਸਾਨਾਂ ਵੱਲੋਂ ਕਿ ਜੇਕਰ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਜਲਦੀ ਨਾ ਮੰਨਿਆ ਗਿਆ ਤੇ ਸੰਘਰਸ਼ ਜਿਹੜਾ ਇਹ ਹੋਰ ਵੀ ਤਿੱਖਾ ਹੋ ਸਕਦਾ ਹੈ ਤੇ ਇਸੇ ਤਰ੍ਹਾਂ ਨਿਰੰਤਰ ਜਾਰੀ ਰਹੇਗਾ।